ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਖੜ੍ਹੇ ਹਾਂ ਜੀ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਦੇ ਵਿੱਚ, ਜਿੱਥੇ ਸਾਡੇ ਡੰਗਰ ਪਸ਼ੂ ਰੱਖੇ, ਜਿੱਥੇ ਸਾਡੀਆਂ ਮੱਝਾਂ ਤੇ ਗਾਵਾਂ ਰੱਖੀਆਂ ਹੋਈਆਂ। ਅੱਜ ਤੁਹਾਨੂੰ ਇੱਕ ਜਾਣਕਾਰੀ ਸਾਂਝੀ ਕਰਨੀ ਹੈ। ਬੇਨਤੀ ਹੈ ਸਾਡੀ, ਉਹ ਭੈਣ ਭਰਾ ਸਪੋਰਟ ਜ਼ਰੂਰ ਕਰਨ ਜਿਹੜੇ ਇਸ ਪਰਿਵਾਰ ਦੇ ਨਾਲ ਜੁੜੇ ਹੋਏ ਨੇ। ਇਸ ਪਾਸੇ ਸਾਡੀਆਂ ਮੱਝਾਂ ਆ, ਸ਼ੈੱਡ ਪਾਇਆ ਹੋਇਆ। ਜਿਵੇਂ ਜਿਵੇਂ ਪਸ਼ੂ ਵਧੀ ਗਏ, ਅਸੀਂ ਸ਼ੈੱਡ ਆਲੇ ਦੁਆਲੇ ਪਾਈ ਗਏ। ਹੁਣ ਸਰਦੀਆਂ ਦੇ ਵਿੱਚ ਆ ਮੂਹਰੇ ਅਸੀਂ ਤੱਪੜ ਜੇ ਬੰਨ੍ਹ ਕੇ, ਆਹ ਮੈਟ ਜੇ, ਤੇ ਠੰਡ ਤੋਂ ਰੋਕਿਆ ਹੋਇਆ। ਇੱਧਰਲੇ ਪਾਸੇ ਸਾਡੀਆਂ ਦੁਧਾਰੂ ਮੱਝਾਂ ਵਾ ਸਾਰੀਆਂ, ਜਿਹੜੀਆਂ ਦੁੱਧ ਦਿੰਦੀਆਂ ਵਾ, ਤੇ ਇਹ 16 ਮੱਝਾਂ ਇਸ ਪਾਸੇ ਆ। ਯਾਨੀ ਕਿ ਇੱਥੇ ਰੱਖਣ ਦੀ ਜਿਹੜੀ ਕਪੈਸਿਟੀ ਆ ਮੱਝਾਂ ਨੂੰ, ਉਹ ਸਿਰਫ 10 ਆ, ਪੰਜ ਇੱਧਰ, ਪੰਜ ਇੱਧਰ। ਪਰ ਅਸੀਂ ਇੱਥੇ 16 ਮੱਝਾਂ ਬੰਨ੍ਹੀਆਂ ਹੋਈਆਂ, ਕਿਉਂਕਿ ਜਗ੍ਹਾ ਘੱਟ ਆ, ਜਗ੍ਹਾ ਹੈ ਨਹੀਂ, ਸ਼ੈੱਡ ਥੋੜ੍ਹਾ ਵਾ, ਤੇ ਸਾਰੀਆਂ ਮੱਝਾਂ ਨਾਲ ਜੁੜ ਜੁੜ ਕੇ ਤੁਸੀਂ ਦੇਖੋ ਖੜੀਆਂ ਵਾ, ਜਗ੍ਹਾ ਘੱਟ ਹੋਣ ਕਰਕੇ। ਸਾਡੀ ਇਸ ਬੇਨਤੀ ਨੂੰ ਪਲੀਜ਼ ਅੱਗੇ ਸ਼ੇਅਰ ਕਰਿਓ, ਕਿਉਂਕਿ ਅਸੀਂ ਚਾਹੁੰਦੇ ਹਾਂ ਅਸੀਂ ਸ਼ੈੱਡ ਪੈ ਜਾਵੇ ਤੇ ਇਹ ਵੱਡਾ ਸ਼ੈੱਡ ਬਣਾਉਣਾ ਚਾਹੁੰਦੇ ਹਾਂ ਪਸ਼ੂਆਂ ਵਾਸਤੇ। ਜੇ ਕਿਸੇ ਦੇ ਘਰੇ ਕੋਈ ਲੋਹੇ ਦਾ ਗਾਡਰ ਪਏ ਆ ਜਾਂ ਕੋਈ ਚਾਦਰਾਂ ਪਈਆਂ ਜਾਂ ਕੋਈ ਹੋਰ ਭੈਣ ਭਰਾ ਮਦਦ ਕਰ ਸਕਦਾ, ਇੱਕ ਜਿਹੜੇ ਡੈਅਰੀਆਂ ਚਲਾਉਂਦੇ ਆ ਵੀਰ ਜਾਂ ਜਿਹੜੇ ਵਧੀਆ ਤਰੀਕੇ ਨਾਲ ਮੱਝਾਂ ਗਾਵਾਂ ਪਾਲਦੇ ਆ, ਸਾਨੂੰ ਗਾਈਡ ਵੀ ਕਰਨ, ਅਸੀਂ ਸ਼ੈੱਡ ਕਿਸ ਤਰੀਕੇ ਨਾਲ ਪਾਈਏ, ਖੁਰਲੀਆਂ ਕਿੱਦਾਂ ਬਣਾਈਏ, ਵੀ ਜਿਹੜੀ ਇੱਕ ਵਾਰੀ ਚੀਜ਼ ਬਣ ਜਾਵੇ, ਬਾਰ-ਬਾਰ ਦਿੱਕਤ ਨਾ ਆਵੇ। ਹੁਣ ਇੱਥੇ ਹੀ ਸਾਡੀ ਇਹ ਲੇਬਰ ਪੈਂਦੀ ਹੈ। ਸਾਡੇ ਇੱਥੇ ਕਰੀਬ ਨੌ ਜਾਣੇ ਨੇ ਜਿਹੜੇ ਇਹਨਾਂ ਨੂੰ ਸਾਂਭਦੇ ਨੇ। ਸਾਡਾ ਇੰਚਾਰਜ ਆ ਗੁਰਦੀਪ ਸਿੰਘ ਸੋਨੀ ਵੀਰ, ਇਹ ਸਾਰਾ ਦਿਨ ਇੱਥੇ ਇਹਨਾਂ ਦੇ ਪਸ਼ੂਆਂ ਦੇ ਕਾੜ੍ਹੇ ਦੇਣੇ ਆ ਜਾਂ ਮੱਝ ਸੂ ਪਈ ਕੋਈ ਲੇਟੀ ਬਣਾ ਕੇ ਦੇਣੀ ਆ ਜਾਂ ਕੁਛ ਹੋਰ, ਇਹ ਸਾਰਾ ਦਿਨ ਕਰਦੇ ਨੇ। ਤੇ ਇੱਧਰ ਸਾਡੇ ਇੱਥੇ ਹੀ ਆਹ ਜਿਹੜੇ ਪੱਠੇ ਕੁਤਰਦੇ ਆ ਅਸੀਂ, ਮਸ਼ੀਨ ਲੱਗੀ ਹੋਈ ਆ। ਤੇ ਇਸ ਪਾਸੇ ਪਿੱਛੇ ਬੱਚਿਆਂ ਦਾ ਸਕੂਲ ਆ, ਜਿਹੜੇ ਸਪੈਸ਼ਲ ਬੱਚਿਆਂ ਦਾ ਸਕੂਲ ਆ ਬੈਕ ਸਾਈਡ ਤੇ। ਤੇ ਆਹ ਸਾਡੀਆਂ ਹੈਗੀਆਂ ਕੱਟੀਆਂ, ਜਿਵੇਂ ਕਹਿ ਦਈਏ ਝੋਟੀਆਂ, ਜਿਹੜੀਆਂ ਤਿਆਰ ਹੋ ਰਹੀਆਂ, ਜਿਹੜੀਆਂ ਅਸੀਂ ਪਾਲੀਆਂ ਆਪਦੀਆਂ, ਇਹਨਾਂ ਮੱਝਾਂ ਦੇ ਬੱਚੇ ਨੇ ਇਹ। ਤੇ ਇਹ ਅਸੀਂ ਇਹਨਾਂ ਨੂੰ ਇੱਥੇ ਪਾਲਿਆ ਹੋਇਆ। ਇਹ ਵੀ ਤੁਸੀਂ ਦੇਖੋ ਕਿੰਨੀ ਮਤਲਬ ਵੱਡੀ ਗਿਣਤੀ 'ਚ ਨੇ ਤੇ ਸਾਡੇ ਕੋਲੇ ਜਗ੍ਹਾ ਹੈ ਨਹੀਂ। ਹੁਣ ਜਿਵੇਂ ਆਹ ਬੱਚੇ, ਆਹ ਵੱਛੀ ਸੜਕ ਤੋਂ ਫੜੇ ਆ, ਇੱਥੇ ਵਿਚਾਰੇ ਸਾਡੇ ਕੋਈ ਬਾਹਰ ਛੱਡ ਗਿਆ, 4-5 ਦਿਨ ਇਹ ਬਾਹਰ ਫਿਰਦਾ ਰਿਹਾ ਇਹ ਬੱਚਾ ਤੇ ਆਹ ਵੱਛੀ। ਫਿਰ ਅਸੀਂ ਫੜ ਕੇ ਅੰਦਰ ਬੰਨ੍ਹ ਲਿਆ ਇਹਨਾਂ ਨੂੰ, ਇਹਨਾਂ ਨੂੰ ਦਾਣਾ ਦੂਣਾ ਪਾਉਣ ਲੱਗ ਗਏ ਆ। ਦਿਨੇ ਇਹਨਾਂ ਨੂੰ ਬਾਹਰ ਇੱਕ ਖਾਲੀ ਪਲਾਟ ਆ, ਉੱਥੇ ਖੁੱਲ੍ਹੇ ਛੱਡ ਆਉਂਦੇ ਹੁੰਦੇ ਅਸੀਂ ਕਟਰੂ ਬਛਰੂ। ਪਰ ਹੁਣ ਠੰਡ ਆ, ਖੁੱਲ੍ਹੇ 'ਚ ਰਾਤ ਨੂੰ ਫਿਰ ਅੰਦਰ ਬੰਨ੍ਹਣੇ ਪੈਂਦੇ ਆ। ਦਿਨੇ ਤਾਂ ਅਸੀਂ ਉਹ ਪਲਾਟ ਦੇ ਗੇਟ ਲਾ ਦੇਈਦਾ ਤੇ ਉੱਥੇ ਅੰਦਰ ਛੱਡ ਦੇਈਦੇ ਆ। ਉੱਥੇ ਪਾਣੀ ਦਾ ਵੀ ਇੰਤਜ਼ਾਮ ਕਰਤਾ, ਪੱਠੇ ਵੀ ਸਿੱਟ ਆਈਦੇ ਆ। ਹੁਣ ਇਦਾਂ ਹੀ ਇਹ ਜਿਹੜੀਆਂ ਕੱਟੀਆਂ ਵੱਛੀਆਂ ਵਾ ਸਾਰੀਆਂ, ਤੁਸੀਂ ਦੇਖੋ ਕਿੱਦਾਂ ਇੱਕ ਦੂਜੇ ਦੇ ਵਿੱਚ ਫਸੀਆਂ ਖੜੀਆਂ ਇਹ, ਹਨਾ, ਕਿਉਂਕਿ ਗਿਣਤੀ ਜ਼ਿਆਦਾ ਵੱਧ ਗਈ ਆ ਤੇ ਹੁਣ ਇਹਨਾਂ ਨੂੰ ਅਸੀਂ ਵੱਢਣ ਵਾਲਿਆਂ ਨੂੰ ਵੀ ਨਹੀਂ ਦੇ ਸਕਦੇ, ਛੱਡ ਵੀ ਨਹੀਂ ਸਕਦੇ। ਪਾਲਾਂਗੇ ਹੁਣ। ਆਹ ਕੱਟੀਆਂ ਵਾ, ਵਿੱਚ ਕੱਟੇ ਵੀ ਆ ਤੇ ਅਸੀਂ ਇਹਨਾਂ ਨੂੰ ਪਾਲਦੇ ਆ। ਤੇ ਇੱਧਰ ਆ ਛੋਟੀਆਂ ਨਿੱਕੀਆਂ ਕੱਟੀਆਂ ਵੱਛੀਆਂ ਆ, ਦੇਖੋ ਆਹ ਵੱਛੀ ਖੜੀ ਆ ਸਾਡੇ, ਹੁਣ ਗਾਂ ਸੂਈ ਆ, ਗੀਰ ਗਾਂ ਇੱਕ ਆ, ਸਾਹੀਵਾਲ ਗਾਂ ਸੂਈ ਆ, ਆ ਵੀ ਸਾਹੀਵਾਲ ਗਾਂ ਦੀ ਵੱਛੀ ਆ। ਇੱਧਰ ਆ ਕੱਟੀ ਆ ਇੱਕ ਸਾਡੀ, ਇੱਕ ਆ ਨਿੱਕੀ ਵੱਛੀ ਆ ਹੋਰ ਸਾਹੀਵਾਲ ਦੀ ਹੋਈ, ਇੱਕ ਆ ਵੱਛੀ ਆ। ਇੱਧਰ ਦੁਧਾਰੂ ਗਾਵਾਂ ਵਾ ਜਿਹੜੀਆਂ, ਸਾਡੇ ਸੰਗਤ ਵੀ ਸਾਨੂੰ ਇੱਥੇ ਗਾਵਾਂ ਭੈਣ ਭਰਾ ਦੇ ਜਾਂਦੇ ਆ। ਕਈ ਭੈਣ ਭਰਾ ਸਾਨੂੰ ਜਿਹੜੀਆਂ ਗਾਵਾਂ ਦੇ ਕੇ ਜਾਂਦੇ ਆ, ਚਲੋ ਕਿਉਂਕਿ ਕਹਿੰਦੇ ਮੁਫਤ ਦੀ ਮੱਝ ਦੇ ਦੰਦ ਨਹੀਂ ਗਿਣੀਦੇ, ਵੀ ਸਾਨੂੰ ਜਿਹੜਾ ਕੋਈ ਦੇ ਜਾਂਦਾ ਅਸੀਂ ਉਹਨੂੰ ਸਾਂਭਦੇ ਹਾਂ, ਨਾ ਅਸੀਂ ਉਹਨੂੰ ਦੇ ਸਕਦੇ ਹਾਂ ਅੱਗੇ ਕਿਤੇ। ਤੇ ਸਾਡੇ ਕੋਲੇ ਕਈ ਇਸ ਤਰ੍ਹਾਂ ਦੇ ਪਸ਼ੂ ਵੀ ਦੇ ਗਏ ਬੰਦੇ, ਜਾਂ ਜਿਹੜੇ ਸਾਡੇ ਕੰਮ ਦੇ ਨਹੀਂ ਸੀਗੇ, ਪਰ ਅਸੀਂ ਉਹਨਾਂ ਨੂੰ ਪਾਲੀ ਜਾਂਦੇ ਹਾਂ ਹਜੇ ਵੀ। ਆਹ ਸਾਡੀਆਂ ਗਾਵਾਂ ਨੇ। ਇਹ ਸਾਡੀ ਖੜੀ ਹੈ ਬਰਖਾ ਦੀ ਮੰਮੀ। ਇਹਦੀ ਬਾਂਹ ਲੱਤ ਕੱਟੀ ਗਈ ਸੀ, ਤੁਸੀਂ ਦੇਖਿਆ ਹੋਣਾ ਅੱਗੇ ਵੀ ਅਸੀਂ ਵੀਡੀਓ ਪਾਈ ਸੀ। ਤਿੰਨ ਲੱਤਾਂ ਹੀ ਆ ਇਹਦੀਆਂ। ਡਾਕਟਰ ਕਹਿੰਦੇ ਸੀ ਇਹਦੇ ਟੀਕਾ ਲਾਉਣਾ ਪੈਣਾ, ਤੇ ਇਹ ਛੜੱਪੇ ਮਾਰਨ ਲੱਗ ਗਈ ਸੀ, ਇਹਦੀ ਲੱਤ ਟੁੱਟ ਗਈ ਸੀ। ਉਸ ਤੋਂ ਬਾਅਦ ਲੱਤ ਗਲ ਗਈ, ਹੱਡੀ ਵਿੱਚ ਕੀੜੇ ਪੈ ਗਏ ਸੀਗੇ। ਯੂਨੀਵਰਸਿਟੀ ਲੈ ਕੇ ਜਾਂਦੇ ਰਹੇ। ਫਿਰ ਅਸੀਂ ਇਹਦੀ ਜ਼ਖਮ ਸਾਫ਼ ਕਰਕੇ ਆਪ ਇਲਾਜ ਕਰਨਾ ਸ਼ੁਰੂ ਕੀਤਾ। ਫਿਰ ਡਾਕਟਰ ਕਹਿੰਦੇ ਵੀ ਉੱਪਰੋਂ ਲੱਤ ਕੱਟਣੀ ਪਊ। ਡਾਕਟਰਾਂ ਨੇ ਉੱਪਰੋਂ ਲੱਤ ਕੱਟਤੀ। ਕਰੀਬ 2-2.5 ਮਹੀਨੇ ਅਸੀਂ ਇਹਨੂੰ ਪਈ ਨੂੰ ਹੀ ਸੰਭਾਲਿਆ। ਕੁਲਦੀਪ ਸੀ ਸਾਡਾ ਵੀਰ, ਅੱਜ ਉਹ ਦੁਨੀਆ ਤੇ ਨਹੀਂ ਰਿਹਾ। ਉਹਨੇ ਬਹੁਤ ਸੇਵਾ ਕੀਤੀ ਇਹਦੀ, ਪੱਤੋ ਤੋਂ ਸੀ ਮੁੰਡਾ ਉਹ। ਫਿਰ ਉਸ ਤੋਂ ਬਾਅਦ ਪਤਾ ਲੱਗਿਆ ਇਹ ਸੂਣ ਵਾਲੀ ਆ। ਡਾਕਟਰਾਂ ਨੇ ਫਿਰ ਕਿਹਾ ਵੀ ਇਹਦੇ ਟੀਕਾ ਲਵਾ ਦਿਓ, ਸੂਣ ਵਾਲੀ ਹੈਗੀ ਆ, ਇਹ ਸੂ ਕਿੱਥੇ ਸਕਦੀ, ਇਹਨੇ ਮਰ ਜਾਣਾ, ਨਾਲੇ ਬੱਚੂ ਵੀ ਮਰੂਗਾ, ਬਛਰੂ ਵੀ। ਪਰ ਅਸੀਂ ਕਿਹਾ ਵੀ ਨਹੀਂ, ਅਸੀਂ ਸੇਵਾ ਕਰਾਂਗੇ। ਤੇ ਜਿੱਦਣ ਇਹ ਸੂਈ, ਉਦਣ ਹੀ ਦੂਏ ਉਸੇ ਦਿਨ ਹੀ ਇਹ ਖੜੀ ਹੋ ਗਈ ਉੱਠ ਕੇ। ਉਦੋਂ ਪਹਿਲਾਂ ਪਈ ਹੋਈ ਰਹੀ, ਪਈ ਦੀ ਸਵਾਇਆ, ਇੱਥੇ ਸਵਾਇਆ ਸੀ ਇਹਨੂੰ। ਫਿਰ ਇਹਦੇ ਬੱਚੀ ਹੋਈ ਸੀ ਬਰਖਾ, ਤੇ ਉਹ ਬੱਚੀ ਵੀ ਅੱਜ ਪੂਰੀ ਵੱਡੀ ਹੋ ਗਈ ਹੈ ਸਾਡੇ ਕੋਲ ਇੱਥੇ ਉਧਰਲੇ ਪਾਸੇ ਦੁੱਧ ਦਿੰਦੀ ਆ ਹੁਣ ਉਹ ਵੀ। ਤੇ ਹੁਣ ਇਹ ਤਿੰਨਾਂ ਲੱਤਾਂ ਤੇ ਹੀ ਆ, ਮੁੜ ਕੇ ਅਸੀਂ ਇਹਨੂੰ ਨਵੇਂ ਦੁੱਧ ਨਹੀਂ ਕਰਾਇਆ, ਤੇ ਇਹਦੀ ਸੇਵਾ ਕਰਦੇ ਹਾਂ ਅਸੀਂ ਗਊ ਮਾਤਾ ਦੀ। ਤੇ ਇਹ ਗਾਵਾਂ ਵਾ ਸਾਡੀਆਂ ਸਾਰੀਆਂ ਸਾਹੀਵਾਲ ਗਾਵਾਂ ਵਾ, ਵਿੱਚ ਹੀ ਦੂਜੀਆਂ ਗਾਵਾਂ ਵਾ, ਜਿਵੇਂ ਜਿਵੇਂ ਕੋਈ ਦੇਣ। ਸਾਨੂੰ ਬਾਹਲੀ ਨੌਲੇਜ ਤਾਂ ਹੈ ਨਹੀਂ ਗੀ, ਕਈ ਬੰਦਿਆਂ ਨੂੰ ਨੌਲੇਜ ਹੁੰਦੀ ਆ ਵੀ HF ਆ, ਫਲਾਨੀ ਆ, ਪਰ ਸਾਨੂੰ ਇੰਨਾ ਪਤਾ ਨਹੀਂ। ਮੱਝਾਂ ਮੁੱਝਾਂ ਬਾਰੇ ਤਾਂ ਪਤਾ ਵਾ ਵੀ ਇਹ ਨੀਲੀ ਰਾਵੀ ਆ, ਆ ਬੂਰੀ ਮੱਝ ਆ, ਪੰਜ ਕਲਿਆਣੀ ਆ, ਆ ਕੁੰਡੀ ਆ, ਕਿਉਂਕਿ ਅਸੀਂ ਮੱਝਾਂ ਪਾਲਦੇ ਹੁੰਦੇ ਸੀ ਘਰਾਂ ਦੇ ਵਿੱਚ। ਮੇਰੇ ਨਾਨਕੇ ਪਿੰਡ ਵੀ ਮੱਝਾਂ ਰੱਖੀਆਂ ਸੀ, ਮੇਰੇ ਇੱਥੇ ਪਿੰਡ ਵੀ ਮੰਮੀ ਹੁਣਾਂ ਨੇ ਵੀ ਰੱਖੀਆਂ ਸੀ। ਤੇ ਆਹ ਹੁਣ ਗਾਵਾਂ ਵਾ, ਤੁਸੀਂ ਦੇਖਦੇ ਹੋ, ਇਹ ਵੀ ਦੁੱਧ ਦਿੰਦੀਆਂ ਗਾਵਾਂ ਆ। ਕਟਰੂ ਬਛਰੂ ਇੰਨੇ ਜ਼ਿਆਦਾ ਆ, ਹੁਣ ਦੁੱਧ ਚੋਈ ਜਾਂਦੇ ਨੇ, ਸਾਡੇ ਬੰਦੇ ਲੱਗੇ ਹੋਏ ਨੇ ਦੁੱਧ ਚੋਣ, ਨਾਲ ਦੀ ਨਾਲ ਹੁਣ ਗੋਹਾ ਚੱਕਣ ਲੱਗ ਜਾਣਾ। ਤੇ 9 ਬੰਦੇ ਨੇ ਜਿਹੜੇ ਇਹਨਾਂ ਨੂੰ ਸਾਂਭਦੇ ਨੇ। ਹੁਣ ਆਹ ਸ਼ੈੱਡ ਜਿਹੜੇ ਆ ਸਾਡੇ, ਇਹ ਛੋਟੇ ਪੈ ਗਏ ਜੀ, ਸ਼ੈੱਡਾਂ ਦੇ ਵਿੱਚ ਜਗ੍ਹਾ ਘੱਟ ਆ ਤੇ ਪਸ਼ੂ ਜ਼ਿਆਦਾ ਹੋ ਗਏ। ਅਸੀਂ ਬਾਹਰਲੇ ਪਾਸੇ ਇੱਕ ਪਲਾਟ ਹੈਗਾ ਜੀ ਸਾਡੇ ਕੋਲੇ, ਤੇ ਅਸੀਂ ਸੋਚਦੇ ਹਾਂ ਵੀ ਉਹਦੇ ਵਿੱਚ ਅਸੀਂ ਇੱਕ ਵੱਡਾ ਸ਼ੈੱਡ ਪਾ ਦਈਏ, ਤੇ ਉਹ ਸ਼ੈੱਡ ਇਸ ਤਰੀਕੇ ਨਾਲ ਬਣਾਈਏ ਅਸੀਂ ਵੀ ਜਿਹਦੇ ਵਿੱਚ ਮਤਲਬ ਵਧੀਆ ਤਰੀਕੇ ਨਾਲ ਖੁਰਲੀਆਂ ਵਗੈਰਾ ਬਣ ਜਾਣ, ਹਾਈਟੈਕ ਤਰੀਕੇ ਨਾਲ, ਪਹਿਲਾਂ ਹੀ ਸੋਚ ਕੇ, ਕਿਉਂਕਿ ਜਦੋਂ ਆਹ ਸ਼ੈੱਡ ਪਾਏ ਸੀ ਉਦੋਂ ਸੋਚਿਆ ਹੀ ਨਹੀਂ ਸੀ ਅਸੀਂ। ਪਹਿਲਾਂ ਇੱਕ ਆਹ ਸ਼ੈੱਡ ਪਾਇਆ ਸੀ ਅਸੀਂ, ਉੱਥੇ ਤੱਕ ਹੀ, ਫਿਰ ਪਸ਼ੂ ਵੱਧ ਗਏ, ਆਹ ਖੁਰਲੀ ਇੱਥੇ ਬਾਹਰ ਇੱਕ ਹੋਰ ਬਣਾਤੀ, ਫਿਰ ਇੱਥੇ ਤੱਕ ਸ਼ੈੱਡ ਪਾਤਾ, ਫਿਰ ਹੋਰ ਪਸ਼ੂ ਵੱਧ ਗਏ, ਫਿਰ ਆਹ ਵੀ ਪਾਸੇ ਸ਼ੈੱਡ ਪਾਤਾ, ਫਿਰ ਜਦੋਂ ਹੋਰ ਬਾਹਲੇ ਵੱਧ ਗਏ, ਫਿਰ ਇੱਧਰਲੇ ਪਾਸੇ ਵੀ ਅਸੀਂ ਸ਼ੈੱਡ ਪਾ ਲਿਆ। ਹੁਣ ਤਾਂ ਸ਼ੈੱਡ ਪਾਉਣ ਨੂੰ ਵੀ ਜਗ੍ਹਾ ਨਹੀਂ ਬਚੀ ਗੀ ਸਾਡੇ ਕੋਲੇ। ਇਸ ਕਰਕੇ ਬੇਨਤੀ ਆ, ਸਾਨੂੰ ਜ਼ਰੂਰ ਗਾਈਡ ਕਰਿਓ, ਕਿਉਂਕਿ ਸਾਨੂੰ ਇਹਦੇ ਬਾਰੇ ਜ਼ਿਆਦਾ ਪਤਾ ਨਹੀਂ। ਪਸ਼ੂ ਪਾਲਣ ਵਾਲੇ ਜਿਹੜੇ ਵੀਰ ਹੈਗੇ ਨੇ, ਉਹ ਸਾਨੂੰ ਜ਼ਰੂਰ। ਇੱਕ ਹੋਰ ਸਮੱਸਿਆ ਆ ਰਹੀ ਹੈ, ਜਿਵੇਂ ਹੁਣ ਕੱਟੇ ਹੋ ਜਾਂਦੇ ਹਨ ਜਾਂ ਵੱਛੇ ਹੋ ਜਾਂਦੇ ਨੇ, ਅਸੀਂ ਛੱਡ ਨਹੀਂ ਸਕਦੇ ਉਹਨਾਂ ਨੂੰ, ਸੜਕਾਂ ਤੇ ਛੱਡਦੇ, ਲੋਕ ਤਾਂ ਲੱਤ ਮਾਰ ਕੇ ਕੱਢ ਦਿੰਦੇ ਆ।
ਫਿਰ ਅਸੀਂ ਵੱਢਣ ਵਾਲਿਆਂ ਨੂੰ ਵੀ ਨਹੀਂ ਵੇਚ ਸਕਦੇ, ਮਨ ਨਹੀਂ ਮੰਨਦਾ ਵੀ ਅਸੀਂ ਉਹਨਾਂ ਨੂੰ ਵੱਢਣ ਵਾਲਿਆਂ ਨੂੰ ਵੇਚ ਦਈਏ, ਜਿਹੜੇ ਇੱਥੇ ਕੱਟੇ ਵੇਚ ਫਿਰਦੇ ਹੁੰਦੇ ਆ, ਕੱਟੇ ਚੱਕ ਕੇ ਲੈ ਜਾਂਦੇ ਆ, ਹਨਾ। ਤੇ ਜੇ ਸਾਡੇ ਕੋਈ ਡੰਗਰ ਪਸ਼ੂ ਇੱਥੇ ਮਰ ਵੀ ਜਾਂਦਾ, ਅਸੀਂ ਟੋਆ ਪੱਟ ਕੇ ਉਹਨੂੰ ਨੂਣ ਪਾ ਕੇ ਥੱਲੇ ਜ਼ਮੀਨ 'ਚ JCB ਦੇ ਨਾਲ ਦੱਬ ਦਿੰਦੇ ਆ ਇੱਥੇ। ਪਰ ਗੱਲ ਇੱਕ ਇਹ ਆ ਵੀ ਹੁਣ ਜਿਵੇਂ ਜਿਵੇਂ ਪਸ਼ੂਆਂ ਦੀ ਤਾਦਾਦ ਵਧੀ ਜਾਂਦੀ ਆ, ਹੁਣ ਅਸੀਂ ਗਊਸ਼ਾਲਾ ਵਾਲਿਆਂ ਨਾਲ ਵੀ ਗੱਲ ਕਰੀ ਆ, ਚਲੋ ਮਹਾਰਾਜ ਮਿਹਰ ਕਰੇ, ਸਾਡੀ ਕੁਛ ਕੋਸ਼ਿਸ਼ ਆ ਵੀ ਇੱਕ ਦਿਨ ਸੁਪਨਾ ਸਾਡਾ ਹੀ ਪੂਰਾ ਹੋਵੇ, ਇੱਥੇ ਅਸੀਂ ਇੱਕ ਗਊਸ਼ਾਲਾ ਬਣਾਉਣੀ ਚਾਹੁੰਦੇ ਆ। ਬਹੁਤ ਗਾਵਾਂ ਸਾਡੇ ਇੱਥੇ ਲੁਧਿਆਣੇ ਨਾ, ਜਦੋਂ ਅਸੀਂ ਪਿੰਡ ਤੋਂ ਬਾਹਰ ਨਿਕਲਦੇ ਹਾਂ ਫਿਰੋਜ਼ਪੁਰ ਰੋਡ ਦੇ ਉੱਤੇ, 10-12 ਗਾਵਾਂ ਮੂਹਰੇ ਖੜੀਆਂ ਹੁੰਦੀਆਂ ਪੈਲਸਾਂ ਦੇ ਬਾਹਰ, ਵਿਚਾਰੀਆਂ ਲਿਫਾਫੇ ਖਾਈ ਜਾਂਦੀਆਂ, ਗੰਦ ਖਾਈ ਜਾਂਦੀਆਂ। ਸਾਡਾ ਇੱਕ ਸੁਪਨਾ ਜੇ ਕਿਤੇ ਆਉਣ ਵਾਲੇ ਸਮੇਂ 'ਚ ਮਹਾਰਾਜ ਨੇ ਕੀਤੀ ਕਿਰਪਾ ਨਾ, ਵੀ ਅਸੀਂ ਇੱਕ ਇੱਦਾਂ ਦੀ ਗਊਸ਼ਾਲਾ ਬਣਾਉਣੀ ਚਾਹੁੰਦੇ ਹਾਂ ਜਿੱਥੇ ਉਹਨਾਂ ਲਵਾਰਸ ਗਾਵਾਂ ਨੂੰ, ਸਿਰਫ ਜਿਹੜੀਆਂ ਲਵਾਰਸ ਗਾਵਾਂ ਵਾ, ਉਹਨਾਂ ਦੀ ਅਸੀਂ ਸੇਵਾ ਕਰੀਏ। ਹੁਣ ਇੱਦਾਂ ਹੀ ਨਰੂਆਣੇ ਤੋਂ ਵੀਰ ਹੁਣੀ ਸਾਡੇ ਘੋੜੀ ਦੇ ਗਏ ਸਾਨੂੰ ਇੱਕ, ਤੇ ਅਸੀਂ ਇੱਥੇ ਘੋੜੀ ਵੀ ਹੈ ਸਾਡੇ ਕੋਲੇ ਰੇਸ਼ਮਾ ਤੇ ਸੁੰਦਰੀ। ਉਹ ਪਿੱਛੇ ਇੱਕ ਚਿੱਟੇ ਰੰਗ ਦੀ ਬਛੇਰੀ ਖੜੀ ਆ, ਉਹ ਅੱਖਾਂ ਤੋਂ ਅੰਨੀ ਆ, ਬਲਾਈਂਡ ਆ, ਉਹ ਜਨਮ ਤੋਂ ਹੀ ਉਹਨੂੰ ਦਿਖਾਈ ਨਹੀਂ ਦਿੰਦਾ ਅੱਖਾਂ ਤੋਂ ਬਲਾਈਂਡ ਹੋਣ ਕਰਕੇ। ਤੇ ਉਹ ਵੀ ਅਸੀਂ ਲੈ ਕੇ ਆਏ ਆ ਆਪਣੇ ਰਿਸ਼ਤੇਦਾਰਾਂ ਤੋਂ। ਇਹ ਜਮਾਂ ਹੀ ਅੱਖਾਂ ਹੈ ਨਹੀਂ ਇਹਦੀਆਂ ਸੁੰਦਰੀ ਦੀਆਂ, ਨੇੜੇ ਕਰਕੇ ਦਿਖਾ ਪੁੱਤ ਅੱਖਾਂ, ਖੜਨਾ ਇੱਥੇ ਖੜ ਕੇ ਦੂਰੋਂ ਹੀ ਦੇਖੋ, ਇਹਦੀਆਂ ਜਨਮ ਤੋਂ ਹੀ ਅੱਖਾਂ ਬਣੀਆਂ ਹੀ ਨਹੀਂ ਸੀਗੀਆਂ। ਤੇ ਇਹਦੀ ਪਰਵਰਿਸ਼ ਕਰ ਰਹੇ ਆ ਵੀ ਕਿਉਂਕਿ ਘੋੜੇ ਦੀ ਸੇਵਾ ਕਹਿੰਦੇ ਆ ਨਾ ਤੇ ਗੁਰੂ ਦੀ ਸੇਵਾ ਦੇ ਬਰਾਬਰ ਆ। ਤੇ ਸਾਨੂੰ ਪਤਾ ਨਹੀਂ ਕਿਹੜੇ ਕਰਮਾਂ ਦੀ ਸੇਵਾ ਮਿਲੀ ਆ, ਅਸੀਂ ਤਾਂ ਕਦੇ ਸੋਚਿਆ ਨਹੀਂ ਸੀ, ਨਾ ਮੈਂ ਘੋੜੀ ਤੇ ਕਦੇ ਚੜ੍ਹਿਆ ਸੀ, ਨਾ ਬੈਠਿਆ ਸੀ ਕਦੇ, ਨਾ ਹੀ ਮੈਨੂੰ ਸ਼ੌਕ ਸੀ ਕੋਈ ਬਾਹਲਾ। ਪਰ ਉਹ ਬਾਈ ਨਰੂਆਣੇ ਵਾਲੇ ਦੇ ਕੇ ਗਏ ਆ, ਉਹ ਕਹਿੰਦੇ ਬਾਈ ਅਸੀਂ ਸੋਚਿਆ ਸੀਗਾ ਵੀ ਮਨੁੱਖਤਾ ਦੀ ਸੇਵਾ ਤੇ ਘੋੜੀ ਦੇ ਕੇ ਆਉਣੀ, ਅਸੀਂ ਮਨਾ ਵੀ ਕੀਤਾ। ਉਹ ਕਹਿੰਦਾ ਬਾਈ ਫਿਰ ਵੇਚ ਕੇ ਤੁਸੀਂ ਪੈਸੇ ਲੈ ਲਓ, ਵੀ ਵੇਚ ਦਿਓ ਇਹਨੂੰ। ਮੈਂ ਕਿਹਾ ਵੀ ਨਹੀਂ, ਵੇਚਦੇ ਤਾਂ ਨਹੀਂ ਹੈਗੀ, ਜਿਹੜੀ ਹੁਣ ਚੀਜ਼ ਆ ਗਈ ਆ ਤੇ ਉਹਨੂੰ ਅਸੀਂ ਪਾਲਾਂਗੇ, ਸੰਭਾਲਾਂਗੇ। ਤੇ ਇੱਧਰ ਸਾਡੀਆਂ ਬੱਕਰੀਆਂ ਵਾ ਜੀ, ਇਹ ਬੱਕਰੀਆਂ ਵਾਸਤੇ ਤੁਹਾਨੂੰ ਪਤਾ ਜਦੋਂ ਅਸੀਂ ਮੁੱਦਕੀ ਤੋਂ ਆਪਣੀ ਕਾਕਾ ਲੈ ਕੇ ਆਏ ਸੀ ਬਿੰਦਰ ਵੀਰੇ ਨੂੰ ਤੇ ਉਹ ਭੈਣ ਨੂੰ ਗੁੱਡੀ ਨੂੰ, ਤੇ ਉੱਥੇ ਉਹਨਾਂ ਦੇ ਘਰੇ ਬੱਕਰੀਆਂ ਸੀਗੀਆਂ। ਆ ਦੇਖੋ ਅਸੀਂ ਇੱਥੇ ਬੱਕਰੀਆਂ ਪਾਲੀਆਂ ਹੋਈਆਂ ਤੇ ਬੱਕਰੀਆਂ ਨੂੰ ਵੀ ਐਨ ਕੰਬਲਾਂ 'ਚ ਲਪੇਟ ਕੇ ਠੰਡ ਤੋਂ ਬਚਾਉਣ ਦੇ ਮਾਰਿਆਂ ਨੇ ਅਸੀਂ ਰੱਖਿਆ ਹੋਇਆ ਵਾ। ਤੇ ਇੱਕ ਬੰਦਾ ਬੱਕਰੀਆਂ ਦੀ ਚਾਰਨ ਦੀ ਡਿਊਟੀ ਆ, ਸ਼ੰਕਰ ਸੀ ਬਾਪੂ ਸਾਡੇ ਕੋਲੇ, ਅਸੀਂ ਉਹਨੂੰ ਬੜੀ ਮਾੜੀ ਹਾਲਤ ਦੇ ਵਿੱਚ ਲੈ ਕੇ ਆਏ ਸੀਗੇ ਲੁਧਿਆਣੇ ਤੋਂ, ਪ੍ਰਤਾਪ ਚੌਂਕ ਤੋਂ। ਤੇ ਉਹ ਜਾਣੀ ਕਿ ਉਹਨੂੰ ਦੁਬਾਰਾ ਜ਼ਿੰਦਗੀ ਮਿਲੀ ਸੀ, ਉਹਦੀ ਇੱਕ ਅੱਖ ਵੀ ਹੈ ਨਹੀਂ ਸੀਗੀ। ਉਹ ਫਿਰ ਇੱਥੇ ਸਾਡੇ ਕੋਲੇ ਬੱਕਰੀਆਂ ਚਾਰਨ ਲੱਗ ਗਿਆ। ਉਹ ਸਵੇਰੇ ਦਿਨੇ ਲੈ ਜਾਂਦਾ, 2-4 ਘੰਟੇ ਇੱਥੇ ਪਾਰਕ ਕਲੋਨੀ 'ਚ ਗੇੜਾ ਗੂੜਾ ਕਢਾ ਕੇ ਫਿਰ ਲੈ ਆਉਂਦਾ। ਤੇ ਬੱਕਰੀਆਂ ਦੇ ਦੁੱਧ ਨਾਲ ਹੁਣ ਜਿਵੇਂ ਸੈੱਲ ਘੱਟ ਜਾਂਦੇ ਆ ਬਾਬਿਆਂ ਦੇ, ਹੁਣ ਪਿੱਛੇ ਡੇਂਗੂ ਇੰਨਾ ਫੈਲਿਆ ਹੋਇਆ ਸੀਗਾ, ਤੇ ਬਹੁਤ ਬੈਨੀਫਿਟ ਆ ਬੱਕਰੀਆਂ ਦਾ ਦੁੱਧ। ਅਸੀਂ ਬਜ਼ੁਰਗਾਂ ਨੂੰ ਪਿਆਉਂਦੇ ਕਿ ਆਪਣੇ ਬਾਪੂ ਗੋਪਾਲ ਜੀ ਨੂੰ ਰੋਜ਼ ਬੱਕਰੀ ਦੇ ਦੁੱਧ ਦਾ ਇੱਕ ਗਲਾਸ ਪਿਆਉਂਦੇ ਹਾਂ ਅਸੀਂ, ਬਾਪੂ ਦੇ ਵਿੱਚ ਤਾਕਤ ਪੂਰੀ ਬਣੀ ਹੋਈ ਆ। ਤੇ ਇੱਧਰ ਸਾਡੀਆਂ ਸਬਜ਼ੀਆਂ ਵਗੈਰਾ ਬੀਜਦੇ ਸੀ, ਖੇਤ ਆ ਹਨਾ ਆਪਣਾ। ਤੇ ਪਰ ਹੁਣ ਸਮੇਂ ਦੇ ਨਾਲ ਨਾਲ ਜ਼ਰੂਰਤਾਂ ਵੱਡੀਆਂ ਹੋਈ ਜਾਂਦੀਆਂ ਬਹੁਤ। ਸੱਚੇ ਪਾਤਸ਼ਾਹ ਕਿਰਪਾ ਕਰਨ, ਪਰਿਵਾਰ ਦੀਆਂ ਇਹਨਾਂ ਜ਼ਰੂਰਤਾਂ ਨੂੰ ਮਹਾਰਾਜ ਪੂਰਾ ਕਰਨ। ਸੰਗਤ ਨੇ ਤੂੜੀ ਭੇਜੀ ਸੀਗੀ, ਹੁਣ ਤੂੜੀ ਦੀਆਂ ਧੜਾਂ ਲਿਪੀਆਂ ਹੋਈਆਂ ਵਾ, ਤੂੜੀ ਤਰਪਾਲਾਂ ਪਾ ਕੇ ਬਚਾ ਕੇ ਰੱਖੀ ਹੋਈ ਆ, ਹੁਣ ਉਹੀ ਵਰਤਦੇ ਆ। ਇੱਕ ਧੜ ਖੋਲ੍ਹੀ ਅਸੀਂ। ਤੇ ਇੱਥੇ ਹੁਣ ਗਾਜਰਾਂ ਬੀਜੀਆਂ ਹੋਈਆਂ, ਗੋਭੀ ਬੀਜੀ ਹੋਈ ਆ। ਘਰ ਦੀ ਸਬਜ਼ੀ ਸਾਡੀ ਮੁੱਕਣ ਨਹੀਂ ਦਿੰਦਾ ਸਾਡਾ ਕਾਲਾ ਵਾ ਵੀਰ, ਉਹ ਸਬਜ਼ੀਆਂ ਦਾ ਮਾਹਰ ਆ ਬਾਈ, ਸਬਜ਼ੀਆਂ ਹੀ ਬੀਜਦਾ ਉਹ। ਤੇ ਉਹ ਪਰਲੇ ਪਾਸੇ ਵੀ, ਪਿਛਲੇ ਪਾਸੇ ਵੀ ਇੱਕ ਕਿੱਲਾ ਸਬਜ਼ੀਆਂ ਬੀਜੀਆਂ ਹੋਈਆਂ ਸਾਡੀਆਂ, ਕਿਉਂਕਿ ਹੁਣ ਪਰਿਵਾਰ ਵੱਡਾ ਹੋ ਗਿਆ ਸੀ ਸੁੱਖ ਨਾਲ। ਤੇ ਉਧਰ ਕਾਲੇ ਕੀ ਕੀ ਬੀਜਿਆ ਹੋਇਆ ਆਪਾਂ?
ਗੋਭੀ ਜੀ, ਆਪਣੇ ਬੀਜੀ ਜੀ ਗਾਜਰ, ਸ਼ਲਗਮ, ਪਾਲਕ, ਧਨੀਆ, ਮੇਥੇ, ਸਭ ਕੁਛ ਆ ਜੀ।
ਸ਼ਲਗਮ, ਮੂਲੀ, ਪਾਲਕ, ਮੇਥੇ, ਮੇਥੀ, ਧਨੀਆ।
ਤੇ
ਇੱਥੇ ਵੀ ਆ ਤੁਸੀਂ ਦੇਖੋ ਸਾਰੀਆਂ ਚੀਜ਼ਾਂ। ਇਹ ਅਗੇਤੀਆਂ ਬੀਜੀਆਂ ਸੀਗੀਆਂ ਥੋੜ੍ਹੀਆਂ ਜਿਹੀਆਂ, ਵੀ ਸਾਨੂੰ ਹੁਣ 20-22 ਦਿਨ ਹੋ ਗਏ ਆ ਗੋਭੀ, ਘਰ ਦੀ ਗੋਭੀ ਖਾਂਦਿਆਂ ਨੂੰ।
ਇਹਨੂੰ ਤਾਂ 1.5 ਮਹੀਨੇ ਹੋ ਗਏ।
1.5 ਮਹੀਨਾ ਹੋ ਗਿਆ।
ਆਹ ਚੀਜ਼ ਜਿਹੜੀ ਸੀ ਨਾ ਬਾਂਟ ਵਾਲੀ ਗੋਭੀ, ਇਹ ਪਹਿਲਾਂ ਆ ਗਈ ਸੀ, ਆਹ ਲੇਟ ਆਉਂਦੀ ਆ। ਆਹ ਜਿਹੜੀ ਗੋਭੀ ਹੁਣ ਆਉਂਦੀ।
ਵੀ ਲੇਟ ਲਾਈ ਸੀ,
ਹਾਂਜੀ, ਲਾਈ ਇੱਕੋ ਦਿਨ ਸੀ ਤੇ ਬੀਜ ਦਾ ਫਰਕ ਸੀਗਾ।
ਬੀਜ ਦਾ ਫਰਕ ਸੀ। ਸ਼ਲਗਮ ਸ਼ੁਲਗਮ ਸਾਡੇ ਅਗੇਤੇ ਹੀ ਹੋ ਜਾਂਦੇ ਹੁੰਦੇ ਆ। ਕਾਲਾ ਵੀਰਾ ਪਹਿਲਾਂ ਹੀ ਸਮੇਂ ਨਾਲ ਹੀ ਬੀਜ ਦਿੰਦਾ ਚੀਜ਼ਾਂ। ਇੱਧਰ ਹਲਦੀ ਬੀਜੀ ਹੋਈ ਆ, ਤੇ ਹਲਦੀ ਹੁਣ ਕੱਚੀ ਹਲਦੀ ਘਰ ਦੀ ਹੋ ਜਾਂਦੀ ਸਾਡੀ ਆਪਦੀ, ਬਹੁਤ ਉਹਦਾ ਵੀ ਸਾਨੂੰ ਬੈਨੀਫਿਟ ਆ। ਤੇ ਬਾਕੀ ਉੱਧਰਲੇ ਖੇਤ 'ਚ ਵੀ ਤੁਹਾਨੂੰ ਲੈ ਕੇ ਚੱਲਦੇ ਆ। ਇੱਧਰਲੇ ਪਾਸੇ ਬੈਂਗਣੀ ਲੱਗੀ ਹੋਈ ਆ, ਬੈਂਗਣੀ ਇੰਨੀ ਜ਼ਿਆਦਾ ਉਤਰਦੀ ਆ ਸਾਡੇ, ਸਦਾਬਹਾਰ ਬੈਂਗਣੀ ਹੋਈ ਆ। ਇਹ ਦੋ ਥਾਵਾਂ ਤੇ ਬੀਜੀ ਹੋਈ ਆ ਕਾਲੇ ਨੇ, ਮੁੱਕਦੀ ਨਹੀਂ ਸਾਨੂੰ, ਇੰਨੀ ਬੈਂਗਣੀ ਹੋ ਜਾਂਦੀ ਹੈ ਜਾਣੀ ਕਿ ਖਾਧੀ ਨਹੀਂ ਜਾਂਦੀ ਗੀ। ਕੁਛ ਸੰਗਤ ਵੀ ਸਬਜ਼ੀਆਂ ਸੁਬਜ਼ੀਆਂ ਦੇ ਜਾਂਦੇ ਸਾਨੂੰ। ਆ ਹੁਣ ਸਾਗ ਬੀਜਿਆ ਹੋਇਆ, ਸਾਗ ਵੱਢਤਾ ਸੀ ਕਹਿੰਦੇ ਦੇਣਾ ਦੇਣਾ ਹੈ?
ਦੇਣਾ ਜੀ, ਅੱਗੇ ਵੱਢਿਆ ਸੀ ਇੱਕ ਵਾਰੀ।
ਸਾਗ।
ਉਹ ਜੀ ਜਦ ਮੈਨੂੰ ਪੁੱਛੇ, ਮੈਂ ਅੱਜ ਦੇਣਾ ਜੀ।
ਹਾਂ, ਪੁੱਛਦਾ ਮੈਂ ਗੱਲ ਕਰ ਲੈਂਦਾ। ਸਾਗ ਇਕੱਠਾ ਕੁਆਂਟਲ 1.5 ਕੁਆਂਟਲ ਵੱਢ ਕੇ ਉਹਦੇ 'ਚ ਸਾਗ ਬਣਾਈਦਾ ਆ। ਹੁਣ ਛੋਲੂਆ ਬੀਜਿਆ ਹੋਇਆ ਵਾ, ਇਹ ਤੇ ਘਰ ਦਾ ਹੁਣ ਸਾਡਾ ਛੋਲੂਆ ਹੋ ਜਾਣਾ। ਬੱਚਿਆਂ ਦੇ ਖਾਣ ਨੂੰ ਇਹਨਾਂ ਚੀਜ਼ਾਂ ਦੀ ਬਹੁਤਾਤ ਦੇ ਵਿੱਚ ਲੋੜ ਪੈਂਦੀ ਆ। ਉਧਰ ਵੀ ਬੈਂਗਣੀ ਬੀਜੀ ਹੋਈ ਆ। ਆਹ ਸਾਰੀ ਬੈਂਗਣੀ ਬੈਂਗਣੀ ਆ, ਬੈਂਗਣੀ ਬਹੁਤ ਲੱਗਦੀ ਆ ਸਾਡੇ ਇੱਥੇ, ਉਤਰਦੀ ਆ। ਕਾਲੇ ਦੀ ਸੇਵਾ ਬਹੁਤ ਆ। ਫਿਰ ਇੱਧਰ ਗੰਨਾ ਅਸੀਂ ਘਰ ਦਾ ਬੀਜਿਆ ਹੋਇਆ ਥੋੜ੍ਹਾ ਜਿਹਾ, ਜੇ ਬੱਚਿਆਂ ਨੇ ਗੰਨੇ ਚੂਪਣੇ ਆ ਤਾਂ ਗੰਨੇ ਘਰ ਦੇ ਹੋ ਜਾਂਦੇ ਆ। ਤੇ ਇੱਧਰ ਹੁਣ ਜਿਵੇਂ ਅਗੇਤੀਆਂ ਪਛੇਤੀਆਂ ਨੇ ਸਾਰੀਆਂ। ਆਹ ਕੀ ਬੀਜਿਆ ਕਾਲੇ?
ਇਹ ਬੀਜੀ ਸਰੋਂ ਬੀਜੀ ਹੈ ਥੋੜੀ।
ਇਹ ਪਿੱਛੇ
ਇਹ ਵੀ ਸਰੋਂ ਆ ਜੀ, ਲੇਟ ਵਾਲੀ ਸਰੋਂ ਥੋੜੀ।
ਸਰੋਂ। ਇਹ ਲੇਟ ਵਾਲੀ ਸਰੋਂ ਆ।
ਪਹਿਲਾਂ ਤੁਸੀਂ।
ਹਾਂ, ਪਹਿਲਾਂ ਅਸੀਂ ਇੱਥੇ ਹੁਣ ਹਸਪੀਟਲ ਦੀ ਬਿਲਡਿੰਗ ਬਣਾਉਣੀ ਆ ਖੇਤ ਦੇ ਵਿੱਚ ਨਾ, ਇੱਥੇ ਨੀਂਹ ਪੱਥਰ ਰੱਖਣਾ ਸੀਗਾ, ਸਾਡੀ ਕੋਸ਼ਿਸ਼ ਸੀ ਨਵੰਬਰ ਦੇ ਵਿੱਚ, ਪਰ ਪੁਰਾਣੀ ਬਿਲਡਿੰਗ ਦਾ ਕੰਮ ਕੰਪਲੀਟ ਨਹੀਂ ਹੋਇਆ ਤਾਂ ਨਵੀਂ ਬਿਲਡਿੰਗ ਨੂੰ ਅਸੀਂ ਹੱਥ ਨਹੀਂ ਪਾ ਸਕੇ। ਨਵੀਂ ਬਿਲਡਿੰਗ ਦਾ ਅਸੀਂ ਕੰਮ ਹੀ ਨਹੀਂ ਸ਼ੁਰੂ ਕੀਤਾ ਹਜੇ, ਕਿਉਂਕਿ ਸਾਨੂੰ ਐਂ ਆ ਪਹਿਲਾਂ ਉਹਦਾ ਕੰਮ ਨਿਬੇੜ ਲਈਏ। ਤੇ ਮਹਾਰਾਜ ਮਿਹਰ ਕਰਨ ਸੱਚੇ ਪਾਤਸ਼ਾਹ, ਹੌਲੀ ਹੌਲੀ ਕਰਕੇ ਅੱਗੇ ਵਧੀ ਜਾਂਦੇ ਆ। ਆਜੋ ਜੀ, ਉਧਰ ਚੱਲਦੇ ਹਾਂ ਹੁਣ ਆਪਾਂ ਦੂਜੇ ਖੇਤ 'ਚ। ਇਧਰਲੇ ਪਾਸੇ ਜੀ ਇਹ ਪਲਾਟ ਆ ਸਾਡਾ, ਜਿੱਥੇ ਹੁਣ ਪ੍ਰਸ਼ਾਦਾ ਵਗੈਰਾ ਬਣਦਾ ਹੁੰਦਾ ਕੈਂਪ ਵਾਲੇ ਦਿਨ। ਇਹਦੀ ਬੈਕ ਸਾਈਡ ਤੇ ਆਹ ਇੱਕ ਕਰੀਬ ਪੌਣਾ ਕਿੱਲਾ ਜਗ੍ਹਾ ਵਾ ਸਾਡੀ, ਇਹਦੇ ਵਿੱਚ ਅਸੀਂ ਸਬਜ਼ੀਆਂ ਬੀਜੀਆਂ ਹੋਈਆਂ ਆ। ਉਧਰ ਅਗੇਤੀਆਂ ਬੀਜੀਆਂ ਸੀਗੀਆਂ ਕਾਲੇ ਵੀਰੇ ਨੇ, ਇੱਧਰ ਥੋੜ੍ਹੀਆਂ ਪਛੇਤੀਆਂ ਬੀਜੀਆਂ ਹੋਈਆਂ। ਗੋਭੀ ਬੀਜੀ ਆ, ਤੁਸੀਂ ਦੇਖੋ ਕਰੀਬ ਅੱਧਾ ਕਿੱਲਾ, 3 ਕਨਾਲਾਂ ਹੋਣਗੀਆਂ ਹਨਾ। ਤੇ ਫਿਰ ਆਹ ਸਾਰਾ ਧਨੀਆ ਬੀਜਿਆ ਹੋਇਆ। ਫਿਰ ਉੱਪਰ ਦੀ ਚਾਰੇ ਪਾਸੇ ਦੀ ਇਹਦੇ ਘੁੰਮਣ ਨੂੰ ਜਗ੍ਹਾ ਛੱਡੀ ਹੋਈ ਆ ਅਸੀਂ। ਹੁਣ ਧਨੀਆ ਤੁਸੀਂ ਦੇਖੋ ਕਿੰਨਾ ਵਧੀਆ ਹੋਇਆ ਹੈ, ਮੂਲੀ ਕਿੰਨੀ ਵਧੀਆ ਲੱਗੀ ਹੋਈ ਆ। ਫਿਰ ਗੋਭੀ ਲੱਗੀ ਹੋਈ ਆ, ਗੋਭੀ ਦੇ ਨਾਲ ਬਰੋਕਲੀ ਲੱਗੀ ਹੋਈ ਆ, ਬਰੋਕਲੀ ਦੇ ਨਾਲ ਨਾਲ ਫੁੱਲ ਗੋਭੀ ਤੇ ਬੰਦ ਗੋਭੀ ਵੀ ਲੱਗੀ ਹੋਈ ਆ। ਫਿਰ ਪਾਲਕ, ਧਨੀਆ, ਮੇਥੇ, ਮੇਥੀ, ਸ਼ਲਗਮ, ਮੂਲੀ, ਮਤਲਬ ਕਿ ਮਟਰ, ਕਿਸੇ ਚੀਜ਼ ਦੀ ਇੱਥੇ ਹੁਣ ਕਮੀ ਨਹੀਂ ਆਉਣ ਦੇਣੀ ਸਿਆਲੋ ਸਿਆਲ ਕਾਲੇ ਵੀਰੇ ਨੇ। ਇਕੱਲਾ ਇੱਕੋ ਹੀ ਬੰਦਾ, ਬਸ ਸਿਰਫ ਵਾਹ ਕੇ ਦੇਣੀ ਪੈਂਦੀ ਹੈ ਜ਼ਮੀਨ ਇਹਨੂੰ, ਬਾਕੀ ਕੰਮ ਇਹਦਾ। ਆਹ ਦੇਖੋ ਨਾ ਮਟਰ ਕਿੰਨਾ ਸੋਹਣਾ ਹੋ ਗਿਆ, ਉਹ ਧੁਰ ਤੱਕਰ ਸਾਰੇ ਮਟਰ ਹੀ ਲੱਗਿਆ ਪੂਰੀ ਲਾਈਨ 'ਚ ਉਹ ਤੱਕਰ। ਤੇ ਗੋਭੀ ਪਛੇਤੀ ਆ, ਮਤਲਬ ਕੱਲੇ ਕੱਲੇ ਬੂਟੇ ਦੇ ਤੁਸੀਂ ਦੇਖੋ ਕਿਵੇਂ ਰੌਣਕ ਆ ਖੜਾ। ਜਿੱਥੇ ਕੋਈ ਬੂਟਾ ਮਰ ਜਾਂਦਾ ਫਿਰ ਉੱਥੇ ਵਿੱਚ ਪਛੇਤੇ ਬੂਟੇ ਲਾ ਲੈਂਦੇ, ਪਨੀਰੀ ਮੰਗਾ ਕੇ ਦੁਬਾਰਾ ਲਾਈ ਜਾਈਦੀ ਆ, ਉਹ ਥੋੜ੍ਹੇ ਹੋਰ ਪਛੇਤੇ ਹੋ ਜਾਂਦੇ ਆ। ਸਾਡੇ ਬਲਦੀਪ ਵੀਰੇ ਹੁਣੀ ਆ ਸੰਦੜਾਂ ਤੋਂ ਟੀਮ ਦੇ ਮੈਂਬਰ, ਉਹ ਵੀਰੇ ਹੁਣੀ ਹਰ ਸਾਲ ਆਉਂਦੇ ਨੇ। ਉਹ ਆਪ ਆਹ ਸਾਰੀਆਂ ਸਬਜ਼ੀਆਂ ਕਾਲੇ ਵੀਰੇ ਦੇ ਨਾਲ ਆ ਕੇ ਲਵਾ ਕੇ ਗਏ ਇਸ ਵਾਰ ਉਹ। ਤੇ ਆਹ ਸਾਰੇ ਤੁਸੀਂ ਦੇਖੋ ਵੱਟਾਂ ਪਾਈਆਂ। ਹੁਣ ਆਹ ਚੁਕੰਦਰ ਬੀਜਿਆ ਹੋਇਆ, ਚੁਕੰਦਰ, ਆਹ ਸਾਰਾ ਚੁਕੰਦਰ ਹੀ ਚੁਕੰਦਰ ਖੜਾ। ਹੁਣ ਬੱਚਿਆਂ ਨੂੰ ਸਿਆਲੋ ਸਿਆਲ ਚੁਕੰਦਰ ਦਾ ਜੂਸ, ਪਾਲਕ ਦਾ ਜੂਸ, ਗਾਜਰ ਦਾ ਜੂਸ, ਮੇਥੇ, ਮੇਥੀ, ਲਸਣ, ਗੰਢਾ ਵਿੱਚ ਕੱਚੀ ਹਲਦੀ ਪਾ ਕੇ, ਮੰਨ ਲਓ ਸਵੇਰੇ ਰੋਜ਼। ਹੁਣ ਗਰਮੀਆਂ 'ਚ ਅਸੀਂ ਚੱਲਦਾ ਉਹ ਠੰਡਿਆਈ ਬਣਾਉਂਦੇ ਹੁੰਦੇ, ਜਿਵੇਂ ਠੰਡਾਈ ਕਹਿੰਦੇ ਜਿਹਨੂੰ ਆਪਾਂ, ਤੇ ਉਹਦੇ ਵਿੱਚ ਕਾਜੂ, ਬਦਾਮ, ਹੋਰ ਠੰਡੀਆਂ ਚੀਜ਼ਾਂ, ਖਸਖਸ ਪਾਈ ਹੁੰਦੀ ਆ। ਦੁੱਧ ਬਣਾ ਕੇ ਸਵੇਰੇ ਸਵੇਰੇ ਬੱਚਿਆਂ ਨੂੰ ਇੱਕ ਇੱਕ ਗਲਾਸ ਦੇਈਦਾ ਸਕੂਲ ਜਾਣ ਤੋਂ ਪਹਿਲਾਂ ਗਰਾਊਂਡ 'ਚ। ਤੇ ਹੁਣ ਸਿਆਲਾਂ ਦੇ ਵਿੱਚ ਜੂਸ ਦਾ ਇੱਕ ਇੱਕ ਗਲਾਸ ਚੱਲ ਪੈਣਾ, ਗ੍ਰੀਨ ਜੂਸ ਦਾ। ਤੇ ਦੂਜਾ ਹੁਣ ਆਹ ਦੇਖੋ ਪਾਲਕ ਕਿੰਨੀ ਸੋਹਣੀ ਖੜੀ, ਕੋਈ ਸਪਰੇਅ ਨਹੀਂ, ਕੋਈ ਰੇਹ ਨਹੀਂ ਇਹਨਾਂ ਦੇ ਉੱਤੇ ਕੋਈ ਵੀ।
ਇਹ ਮੇਥੀ।
ਦੇਸੀ ਤਰੀਕੇ ਨਾਲ ਮੇਥੀ ਦਾ ਦੇਖੋ ਕਿੰਨਾ ਵਧੀਆ ਚੌੜਾ ਪੱਤਾ, ਮੇਥਾ ਕਿੰਨਾ ਵੱਡਾ ਖੜਾ, ਮੋਟਾ ਮੋਟਾ ਹੋਇਆ ਹੋਇਆ। ਤੇ ਇੱਧਰ ਹੁਣ ਲਸਣ ਬੀਜਤਾ ਬਾਈ ਨੇ, ਹਨਾ, ਕੱਚਾ ਲਸਣ ਵਿੱਚ ਪਿਆਜ਼ ਬੀਜੇ ਹੋਏ ਆ ਵੱਟਾਂ ਦੇ ਨਾਲ। ਤੇ ਉਹ ਬੈਂਗਣੀ ਲਾਤੀ ਨਾਲ ਨਾਲ।
ਬੈਂਗਣੀ।
ਹੁਣ ਇੱਧਰ ਵੀ ਬੈਂਗਣੀ ਲਾਤੀ, ਟਮਾਟਰ ਲਾਤੇ। ਮਤਲਬ ਹਰ ਤਰ੍ਹਾਂ ਦੀ ਸਬਜ਼ੀ, ਹਰ ਸ਼ੈ ਜਿਹੜੀ ਸਿਆਲਾਂ 'ਚ ਹੋ ਸਕਦੀ ਆ, ਹੋ ਜਾਣੇ। ਮੂੰਗਰੇ ਬਹੁਤ ਹੋ ਜਾਣੇ ਜਦੋਂ ਹੁਣ ਮੂਲੀ ਪੱਕ ਗਈ, ਉਹਦੇ ਤੇ ਮੂੰਗਰਾ ਬਹੁਤ ਲੱਗਦਾ ਮੂਲੀ ਦੇ ਉੱਤੇ, ਹਨਾ। ਤੇ ਇਸ ਤਰ੍ਹਾਂ ਸਾਡੇ ਸੁਪਨਿਆਂ ਦੇ ਘਰ ਦੇ ਵਿੱਚ ਸਾਡੇ ਫਿਰ ਬਾਪੂ ਬਜ਼ੁਰਗ ਜਦੋਂ ਇੱਥੇ ਖੇਤ ਗੇੜਾ ਮਾਰਦੇ ਆ, ਤੋਰਨ ਆਉਂਦੇ ਨੇ, ਤੋੜਨ ਤਾੜਨ ਜਦੋਂ ਬਾਪੂ ਗੋਪਾਲ ਹੁਣੀ ਖੇਤ 'ਚ, ਤੇ ਤੁਸੀਂ ਦੇਖਿਆ ਅੱਗੇ ਸਾਡੀਆਂ ਕਈ ਵੀਡੀਓ ਦੇ ਵਿੱਚ। ਤੇ ਬਸ ਸਾਡੀ ਤਾਂ ਮਹਾਰਾਜ ਅੱਗੇ ਇਹੀ ਅਰਦਾਸ ਆ, ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਸੇਵਾ ਕਰਨ ਦਾ ਬਲ ਬਖਸ਼ਣ, ਸਰੀਰ ਦੇ ਵਿੱਚ ਤਾਕਤ ਬਖਸ਼ਣ, ਤੰਦਰੁਸਤੀ ਬਖਸ਼ਣ, ਆਪਣੇ ਆਖਰੀ ਸਵਾਸਾਂ ਤੱਕ ਇਸੇ ਤਰ੍ਹਾਂ ਸੇਵਾ ਕਰਦੇ ਰਹੀਏ। ਇਹ ਘਰ ਇੱਕ ਦਿਨ ਸਰਪਲੱਸ ਘਰ ਬਣ ਜਾਵੇ, ਹਰ ਇੱਕ ਜ਼ਰੂਰਤ, ਜਿਵੇਂ ਪਸ਼ੂ ਰੱਖੇ, ਹੁਣ ਦੁੱਧ ਮੁੱਲ ਲੈਣਾ ਪੈਂਦਾ, ਇੱਕ ਦਿਨ ਹੌਲੀ ਹੌਲੀ ਦੁੱਧ ਵੀ ਮੁੱਲ ਲੈਣੋਂ ਹਟ ਜਾਈਏ, ਆਪਦੇ ਜੋਗੇ ਪਸ਼ੂ, ਮੱਝਾਂ ਦਾ ਦੁੱਧ, ਗਾਵਾਂ ਦਾ ਦੁੱਧ ਹੋ ਜਾਇਆ ਕਰੇ ਸਾਡਾ। ਇੱਦਾਂ ਹੀ ਸਬਜ਼ੀਆਂ ਦਾ, ਹੁਣ ਖੇਤ ਸਾਡੇ ਕੋਲ ਜਗ੍ਹਾ ਥੋੜ੍ਹੀ ਆ, ਪਰ ਜੇ ਆਪਾਂ ਕਹੀਏ ਰੋਜ਼ 2-2.5 ਕੁਇੰਟਲ ਚੀਜ਼ ਲੱਗ ਜਾਂਦੀ ਹੈ ਸਬਜ਼ੀ ਸਾਡੇ ਅੰਦਰ। 800 ਬੰਦੇ ਦੀ ਪ੍ਰਸ਼ਾਦਾ, ਕਰੀਬ 1000 ਬੰਦੇ ਦਾ ਪ੍ਰਸ਼ਾਦਾ ਸਵੇਰੇ ਸ਼ਾਮ ਬਣਦਾ। ਤੇ ਉਨੀ ਤਾਂ ਨਹੀਂ ਹੁੰਦੀ ਹਜੇ, ਪਰ ਅਸੀਂ ਜਿਵੇਂ ਗੋਭੀ ਇੱਕ ਦਿਨ ਵੱਢ ਲਈ, ਮਹੀਨੇ 'ਚ ਦੋ ਤਿੰਨ ਵਾਰੀ ਘਰ ਦੀ ਹੋ ਜਾਂਦੀ ਆ। ਇਹ ਬੈਂਗਣੀ ਹੋ ਜਾਂਦੀ ਜਦੋਂ ਸਾਰੀ ਲਾਹ ਲਈਏ, ਘਰ ਦੀ ਹੋ ਜਾਂਦੀ ਆ। ਫਿਰ ਪਾਲਕ ਵਗੈਰਾ ਜਦੋਂ ਪਾਲਕ ਪਨੀਰ ਬਣਾ ਲਈਦਾ, ਘਰ ਦੀ ਪਾਲਕ ਵੱਢ ਲਈਦੀ ਆ। ਮੇਥੇ ਵਾਲੀਆਂ ਰੋਟੀਆਂ ਜਾਂ ਮੇਥੇ ਹੋ ਜਾਂਦੇ ਆ, ਸਾਗ ਘਰ ਦਾ ਹੋ ਜਾਂਦਾ ਇੱਦਾਂ। ਫਿਰ ਜਿਵੇਂ ਹੁਣ ਪਿਆਜ਼ ਇਸ ਵਾਰ ਅਸੀਂ ਬੀਜ ਰਹੇ ਹਾਂ, ਹੁਣ ਪਿਆਜ਼ ਮਤਲਬ ਬੀਜ ਦਾਂਗੇ ਅੱਧਾ ਕਿੱਲਾ, ਮੰਨ ਲਓ ਮਹੀਨਾ ਡੇਢ ਮਹੀਨਾ 2 ਮਹੀਨੇ ਪਿਆਜ਼ ਸਾਡੇ ਘਰ ਦੇ ਸਰ ਜਾਂਦਾ ਉਹਨਾਂ ਦੇ ਨਾਲ। ਤੇ ਹੌਲੀ ਹੌਲੀ ਇੱਕ ਦਿਨ ਸੱਚੇ ਪਾਤਸ਼ਾਹ ਕਿਰਪਾ ਕਰਨ, ਇੰਨੀ ਕੁ ਜਗ੍ਹਾ ਹੋ ਜਾਵੇ, ਜ਼ਮੀਨ ਹੋ ਜਾਵੇ ਜਿੱਥੇ ਅਸੀਂ ਘਰ ਦੀ ਖੇਤੀ ਕਰ ਸਕੀਏ। ਹੁਣ ਸਾਡੇ ਪਿੰਡਾਂ 'ਚ ਤਾਂ ਜ਼ਮੀਨ ਮਾਮਲੇ 'ਤੇ ਵੀ ਨਹੀਂ ਮਿਲਦੀ। ਅਸੀਂ ਪਤਾ ਕੀਤਾ ਵੀ ਚਲੋ 5-7 ਕਿੱਲੇ ਜ਼ਮੀਨ ਮਾਮਲੇ 'ਤੇ ਲੈ ਲਈਏ, ਨੇੜੇ ਠੇਕੇ 'ਤੇ ਲੈ ਲਈਏ, ਵੀ ਉਹਦੇ ਵਿੱਚ ਬੀਜ ਦਿਆ ਕਰੀਏ ਚੀਜ਼ਾਂ। ਤੇ ਹੌਲੀ ਹੌਲੀ ਗੁਰੂ ਕਿਰਪਾ ਕਰਨਗੇ ਜੀ। ਸਾਡੇ ਕੋਲੇ ਜਿੰਨੀ ਕੁ ਸ਼ਕਤੀ ਹੈ, ਤਾਕਤ ਹੈ, ਮਹਾਰਾਜ ਕਰਵਾਈ ਜਾਂਦੇ ਸੇਵਾ, ਅਸੀਂ ਕਰੀ ਜਾਂਦੇ ਹਾਂ। ਤੇ ਅੱਜ ਦੀ ਸਾਡੀ ਇਸ ਵੀਡੀਓ ਦੇ ਵਿੱਚ ਸਾਡਾ ਇਹੀ ਸੁਨੇਹਾ ਵਾ ਭਾਈ ਵੀ ਪਸ਼ੂਆਂ ਵਾਸਤੇ ਆਪਾਂ ਡੰਗਰਾਂ ਵਾਸਤੇ ਸ਼ੈੱਡ ਪਾਉਣੇ ਆ ਵੱਡੇ, ਤੇ ਉਹਦੇ 'ਚ ਸਾਨੂੰ ਮਦਦ ਦੀ ਵੀ ਲੋੜ ਆ ਤੁਹਾਡੀ ਦੀ, ਤੇ ਰਾਏ ਦੀ ਵੀ ਲੋੜ ਆ। ਸਾਨੂੰ ਗਾਈਡ ਵੀ ਕਰਿਓ ਵੀ ਆਪਾਂ ਕਿਸ ਤਰੀਕੇ ਨਾਲ ਕਰੀਬ 200 ਪਸ਼ੂ ਦੇ ਰਹਿਣ ਦਾ ਆਪਾਂ ਇੰਤਜ਼ਾਮ ਕਰੀਏ। 100 ਤੋਂ ਪਲੱਸ ਪਸ਼ੂ ਤਾਂ ਸਾਡੇ ਕੋਲੇ ਇਸ ਟਾਈਮ ਹੈਗਾ ਵਾ, 112-13 ਪਸ਼ੂ ਨੇ ਸਾਡੇ ਕੋਲੇ, ਤੇ 200 ਦਾ ਆਪਾਂ ਇੰਤਜ਼ਾਮ ਕਰੀਏ ਜਿਹਦੇ 'ਚ ਖੁੱਲ੍ਹੇ ਡੁੱਲੇ ਪਸ਼ੂ ਰਹਿਣ, ਖੁੱਲ੍ਹੇ ਘੁੰਮਣ, ਚਾਹੇ ਸੰਗਲ ਨਾਲ ਬੰਨ੍ਹਣੇ ਵੀ ਨਾ ਪੈਣ, ਇਸ ਤਰੀਕੇ ਦਾ ਕੋਈ ਸਿਸਟਮ ਬਣਾ ਲਈਏ ਜਿਹਦੇ ਨਾਲ ਵਧੀਆ ਤਰੀਕੇ ਨਾਲ ਉਹਨਾਂ ਦੀ ਪਰਵਰਿਸ਼ ਹੋਈ ਜਾਵੇ ਜੀ। ਬਹੁਤ ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।